ਵਿਜੀਲੈਂਸ ਤੋਂ ਇਹ ਕੇਸ ਆ ਜਿਹੜਾ ਉਹ ਕਿਸੇ ਕੇਂਦਰੀ ਏਜੰਸੀ ਆਪਦੇ ਹੱਥ ਵਿੱਚ ਲੈ ਸਕਦੀ ਹੈ ਜਾਂ ਨਹੀਂ ਲੈ ਸਕਦੀ? ਉਹ ਜਿਹੜਾ ਤੁਹਾਡੇ ਤੇ ਪਹਿਲਾ ਪਰਚਾ ਹੈਗਾ ਐਨਡੀਪੀਐਸ ਦਾ, ਉਹਦੇ ਵਿੱਚ ਧਾਰਾ ਜੋੜੀ ਜਾ ਸਕਦੀ ਹੈ, ਕੋਈ ਨਹੀਂ ਜੋੜੀ ਜਾ ਸਕਦੀ? ਉਹ ਕੇਸ ਦੁਬਾਰਾ ਅੱਗੇ ਤੁਰ ਸਕਦਾ ਕਿ ਨਹੀਂ ਤੁਰ ਸਕਦਾ?
ਉਰੇ ਬੜੀ ਸਮਾਰਟ ਮੂਵ ਹੈ ਸਰਕਾਰ ਦੀ। ਸੁਪਰੀਮ ਕੋਰਟ ਦੀਆਂ ਦੋ ਜੱਜਮੈਂਟਾਂ ਮੈਂ ਕਹੂੰਗਾ ਤੁਸੀਂ ਆਨਲਾਈਨ ਵੀ ਸਰਚ ਕਰਿਓ, ਇੱਕ ਹੈਗੀ ਟੀਟੀ ਐਂਟਨੀ, ਇੱਕ ਅਮਿਤ ਭਾਈ ਸ਼ਾਹ। ਸੁਪਰੀਮ ਕੋਰਟ ਨੇ ਉਹਨਾਂ 'ਚ ਬੜਾ ਕਲੀਅਰ ਕਿਹਾ ਕਿ ਅਗਰ ਇੱਕ ਇਨਵੈਸਟੀਗੇਸ਼ਨ ਦੇ ਵਿੱਚ ਕੋਈ ਨਵਾਂ ਤੱਥ ਆ ਰਿਹਾ ਤਾਂ ਉਸੇ ਇਨਵੈਸਟੀਗੇਸ਼ਨ 'ਚ ਵਾਧਾ ਜੁਰਮ ਹੋਊਗਾ। ਮਤਲਬ ਇਹ ਜਿਹੜਾ ਡਰੱਗ ਦਾ ਕੇਸ ਸੀ, ਉਹਦੇ 'ਚ ਹੀ ਪੀਸੀ ਐਕਟ ਐਡ ਕਰਨਾ ਚਾਹੀਦਾ ਸੀ। ਅਗਰ ਇਹਨਾਂ ਨੂੰ ਲੱਗਿਆ ਸੀ ਨਾ ਕਿ ਪੰਜ ਸੌ ਕਰੋੜ ਦੀ ਮਨੀ ਟ੍ਰੇਲ ਹੈ ਜਾਂ ਫਾਈਨੈਂਸ ਹੈ, ਉਹਦੇ 'ਚ ਪਹਿਲਾਂ ਧਾਰਾ ਐਡ ਕਰਨੀ ਸੀ, ਫਿਰ ਇਹ ਕੇਸ ਵਿਜੀਲੈਂਸ ਕੋਲੇ ਟ੍ਰਾਂਸਫਰ ਹੋ ਜਾਣਾ ਸੀ। ਇਹਨਾਂ ਨੇ ਕਿਉਂ ਨਹੀਂ ਉੱਥੇ ਧਾਰਾ ਐਡ ਕੀਤੀ? ਕਿਉਂਕਿ ਸੁਪਰੀਮ ਕੋਰਟ ਨੇ ਕਸਟਡੀ ਦੇਣ ਤੋਂ ਮਨਾ ਕਰਤੀ। ਅਸਲ 'ਚ ਸੀਐਮ ਦੀ ਈਗੋ ਸੀ, ਪਰਸਨਲ ਸਕੋਰ ਸੈਟਲ ਕਰਨਾ ਸੀ।